ਹਾਂਜੀ ਦੋਸਤੋ, ਤਕਰੀਬਨ ਆਪਾਂ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤਕਰੀਬਨ ਪੰਜਾਬ ਦਾ ਬਹੁਤ ਜ਼ਿਆਦਾ ਹਿੱਸਾ, ਮਤਲਬ ਕਿ ਫਸਲਾਂ, ਖੇਤੀਬਾੜੀ ਦੇ ਲਈ ਰੱਖਿਆ ਹੋਇਆ ਸਮਾਨ, ਡੰਗਰ ਪਸ਼ੂ, ਤਕਰੀਬਨ ਜੋ ਪਰਿਵਾਰ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਵਸਤੂਆਂ ਹੁੰਦੀਆਂ ਨੇ, ਸਾਰੀਆਂ ਤਬਾਹ ਕਰਕੇ ਰੱਖ ਦਿੱਤੀਆਂ। ਮਤਲਬ ਕਿ ਹੜ੍ਹ ਬਹੁਤ ਜ਼ਿਆਦਾ ਆ ਗਏ। ਇਹ ਅੰਕੜਿਆਂ ਤੋਂ ਇਹ ਵੀ ਪਤਾ ਲੱਗਿਆ ਗਾ, ਤਕਰੀਬਨ ਉੱਨੀ ਸੌ ਅਠਾਸੀ ਦੇ ਵਿੱਚ ਕਹਿੰਦੇ ਵੀ ਇਹੋ ਜਿਹੇ ਹੜ੍ਹ ਆਏ ਸੀਗੇ, ਉਹੀ ਮਤਲਬ ਕਿ ਹਾਲ ਹੁਣ ਹੋ ਰਿਹਾ ਹੈਗਾ। ਤਕਰੀਬਨ ਆਪਣੇ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਅਤੇ ਜਿੱਥੇ ਵੀ ਨਿਗਾਹ ਮਾਰਦੇ ਆ ਪਾਣੀ ਉਹ ਪਾਣੀ ਘੁੰਮ ਰਿਹਾ ਗਾ ਅਤੇ ਵਿੱਚ ਬਹੁਤ ਇਹੋ ਜਿਹੇ ਮੰਨ ਲਓ ਸੇਵਾਦਾਰ ਨੇਗੇ, ਸੰਸਥਾ ਬਣੀਆਂ ਹੋਈਆਂ ਨੇ, ਜਿਹੜੀਆਂ ਕਹਿਣ ਦਾ ਮਤਲਬ ਉਹਨਾਂ ਲੋਕਾਂ ਤੱਕ ਭੋਜਨ ਲਾ ਲਓ, ਲੰਗਰ ਲਾ ਲਓ, ਹੋਰ ਜੋ ਲੋੜੀ ਲੋੜੀ ਦੀਆਂ ਵਸਤੂਆਂ ਨੇ ਉਹ ਪਹੁੰਚਾ ਰਹੇ ਨੇ। ਤਕਰੀਬਨ ਪੰਜਾਬ ਨਾ ਜਿੱਥੇ ਵੀ ਕਿਤੇ ਅੱਜ ਤੱਕ ਕੋਈ ਵੀ ਲਾ ਲਓ ਕੁਦਰਤ ਦੀ ਮਾਰ ਪਈ ਆ, ਜਿੱਥੇ ਲਾ ਲਓ ਕਿਤੇ ਅੱਜ ਤੱਕ ਜਿੱਥੇ ਤੱਕ ਵੀ ਨਿਗਾਹ ਜਾਂਦੀ ਆਪਾਂ ਨੂੰ, ਉੱਥੇ ਪੰਜਾਬ ਖੜ੍ਹਦਾ ਗਾ ਜਾ ਕੇ। ਦੇਖੋ, ਚਾਹੇ ਬਾਹਰਲੀਆਂ ਸਟੇਟਾਂ ਲਾ ਲਓ, ਚਾਹੇ ਕੋਈ ਆਲੇ ਦੁਆਲੇ, ਜਿਵੇਂ ਹੁਣ ਪਿੱਛੇ ਹਿਮਾਚਲ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਉੱਥੇ ਵੀ ਪੰਜਾਬੀਆਂ ਨੇ ਬਹੁਤ ਜ਼ਿਆਦਾ ਆਪਣਾ ਯੋਗਦਾਨ ਪਾਇਆ, ਉੱਥੇ ਬਹੁਤ ਸਹਾਇਤਾ ਕੀਤੀ ਆ, ਲੰਗਰ ਰਾਸ਼ਨ ਬਹੁਤ ਪਹੁੰਚਾਇਆ ਉੱਥੇ। ਤਕਰੀਬਨ ਹੁਣ ਜੋ ਇਹ ਸਮਾਂ ਨਾ ਇਹ ਪੰਜਾਬ 'ਤੇ ਆਇਆ ਹੋਇਆ ਗਾ, ਤਕਰੀਬਨ ਜੋ ਆਲੇ ਦੁਆਲੇ ਸਟੇਟਾਂ ਨੇਗੀਆਂ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਅੱਜ ਦੇ ਟਾਈਮ ਦੇ ਵਿੱਚ ਆਪਾਂ ਪੰਜਾਬ ਦੇ ਨਾਲ ਖੜੀਏ, ਕਿਉਂਕਿ ਤਕਰੀਬਨ ਇੱਥੇ ਨਾ ਇਹੋ ਜਿਹੇ ਸਮੇਂ ਦੇ ਵਿੱਚ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਗਾ। ਤਕਰੀਬਨ ਜੋ ਕਿਸਾਨ ਲਾ ਲਓ, ਮਜ਼ਦੂਰ ਲਾ ਲਓ, ਆਪੋ ਆਪਣਾ ਘਰ ਸੀ ਜਿਹੜਾ ਜਿੱਥੇ ਉਹ ਰਹਿੰਦੇ ਸੀ ਆਪਣੇ ਬੱਚਿਆਂ ਨਾਲ, ਉਹ ਬਿਲਕੁਲ ਤਬਾਹ ਹੋ ਚੁੱਕੇ ਨੇਗੇ। ਅਤੇ ਹੁਣ ਆਪਣਾ ਸਭ ਦਾ ਫਰਜ਼ ਬਣਦਾ ਜੋ ਭੈਣ ਭਰਾ ਨੇ ਵੀ ਆਪਾਂ ਇਕਜੁੱਟ ਹੋ ਕੇ ਇਹਨਾਂ ਦੀ ਵੀ ਆਪਾਂ ਸਹਾਇਤਾ ਕਰੀਏ ਅਤੇ ਜਿੰਨਾ ਕੁ ਯੋਗਦਾਨ ਆਪਾਂ ਤੋਂ ਪੈਂਦਾ ਉਨਾ ਕੁ ਜ਼ਰੂਰ ਪਾਈਏ ਇਸ ਕੰਮ ਦੇ ਵਿੱਚ। ਅਤੇ ਤਕਰੀਬਨ ਪੰਜਾਬ ਹੈ ਨਾ ਜਿਹੜਾ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈਗਾ। ਇੱਥੇ ਜੇ ਆਪਾਂ ਦੋ ਰੁਪਏ ਵੀ ਦਾਨ ਕਰਦੇ ਹਾਂ, ਕਈ ਗੁਣਾ ਆਪਾਂ ਨੂੰ ਦੁਬਾਰਾ ਮਿਲ ਜਾਂਦੇ ਨੇਗੇ, ਪ੍ਰਾਪਤ ਹੁੰਦੇ ਨੇਗੇ, ਕਿਉਂਕਿ ਇਹ ਧਰਤੀ ਇਹੋ ਜਿਹੀ ਆ, ਇੱਥੇ ਨਾ ਤਾਂ ਕੋਈ ਭੁੱਖਾ ਮਰਦਾ। ਦੇਖੋ, ਅੱਜ ਤੱਕ ਆਪਣੇ ਗੁਰੂ ਘਰਾਂ ਦੇ ਵਿੱਚ ਲੰਗਰ ਚੱਲਦੇ ਨੇਗੇ, ਉਹ ਕਿਸੇ ਦੀ ਜਾਤ ਪੁੱਛ ਕੇ ਜਾਂ ਕਿਸੇ ਦਾ ਧਰਮ ਪੁੱਛ ਕੇ ਨਹੀਂ ਕਹਿੰਦੇ ਵੀ ਤੁਸੀਂ ਲੰਗਰ ਛਕ ਲਓ, ਸਭ ਲਈ ਇੱਕੋ ਹੀ ਨੇ, ਕਿਉਂਕਿ ਧਰਮ ਅਸਲ ਵਿੱਚ ਕੋਈ ਜਾਤੀ ਨੂੰ ਨਹੀਂ ਮੰਨਦਾ ਹੈਗਾ, ਤਕਰੀਬਨ ਉਹ ਧਰਮ ਨੂੰ ਮੰਨਦਾ ਗਾ। ਹੁਣ ਆਪਣਾ ਇਹ ਫਰਜ਼ ਬਣਦਾ ਗਾ ਵੀ ਆਪਾਂ ਜੋ ਪੰਜਾਬ ਦੇ ਵਿੱਚ ਸਮਾਂ ਆਇਆ ਹੋਇਆ ਗਾ, ਇਹਦੇ ਉੱਤੇ ਆਪਾਂ ਰਲ ਮਿਲ ਕੇ ਸਾਰੇ ਇਹਨੂੰ ਮਤਲਬ ਕਿ ਜੋ ਜਿੱਥੇ ਵੀ ਨੁਕਸਾਨ ਹੋਇਆ ਉੱਥੇ ਆਪਾਂ ਨਾਲ ਖੜੀਏ। ਅਤੇ ਲਾ ਲਓ ਬੱਚਿਆਂ ਦੇ ਸਕੂਲ ਲਾ ਲਓ, ਅਤੇ ਜਿੱਥੇ ਲਾ ਲਓ ਵੀ ਡੰਗਰ ਪਸ਼ੂ ਰੱਖਦੇ ਤੇ ਜਾਂ ਕੋਈ ਆਪਣੀਆਂ ਘਰੇਲੂ ਚੀਜ਼ਾਂ ਸੀ, ਉਹ ਸਾਰੀਆਂ ਮਤਲਬ ਕਿ ਇਸ ਹੜ੍ਹਾਂ ਦੇ ਵਿੱਚ ਡੁੱਬ ਗਈਆਂ ਨੇਗੀਆਂ। ਹੁਣ ਆਪਣਾ ਇਹ ਫਰਜ਼ ਬਣਦਾ ਵੀ ਆਪਾਂ ਆਪਣੇ ਪੰਜਾਬੀਆਂ ਦਾ ਸਾਥ ਦਈਏ, ਇੱਕ ਦੂਜੇ ਦੀ ਸਹਾਇਤਾ ਕਰੀਏ, ਕਿਉਂਕਿ ਪੰਜਾਬੀਆਂ ਸਾਰੇ ਹੀ ਪੰਜਾਬੀ, ਪੰਜਾਬ ਕਿਸੇ ਧਰਮ ਦਾ ਨਹੀਂ ਹੈਗਾ, ਪੰਜਾਬ ਸਾਰੇ ਧਰਮਾਂ ਦਾ ਗਾ। ਇੱਥੇ ਆਪਾਂ ਨੂੰ ਇਹ ਆਪਣਾ ਆਪਾਂ ਨੂੰ ਦੇਖੋ ਇਹ ਚੀਜ਼ ਕਰਨੀ ਚਾਹੀਦੀ, ਆਪਾਂ ਅਰਦਾਸ ਕਰੀਏ ਸਭ ਤੋਂ ਪਹਿਲਾਂ ਤਾਂ ਵੀ ਜੋ ਇਹ ਮਾ ਮਾੜਾ ਸਮਾਂ ਜਲਦੀ, ਕਹਿਣ ਦਾ ਮਤਲਬ ਵਾਹਿਗੁਰੂ ਮਿਹਰ ਕਰੇ, ਇਹਨੂੰ ਠੀਕ ਕਰੇ। ਅਤੇ ਬਾਕੀ ਸਭ ਤੋਂ ਜ਼ਿਆਦਾ ਹੁੰਦੀ ਆ ਜਦੋਂ ਆਪਾਂ ਸਪੋਰਟ ਕਰਦੇ ਹਾਂ ਇੱਕ ਦੂਜੇ ਦੀ। ਸਪੋਰਟ ਦੇ ਨਾਲ ਇੱਦਾਂ ਹੋ ਜਾਂਦਾ ਵੀ ਵਿਸ਼ਵਾਸ ਹੋ ਜਾਂਦਾ ਬੰਦੇ ਨੂੰ ਵੀ ਆਪਣੇ ਨਾਲ ਕੋਈ ਖੜ੍ਹਿਆ ਹੈਗਾ। ਇਸ ਕਰਕੇ ਜੋ ਵੀ ਕੋਈ ਪੰਜਾਬ ਤੋਂ ਬਾਹਰ ਦੀਆਂ ਸਟੇਟਾਂ ਵਾਲੇ ਨੇਗੇ ਲਾ ਲਓ ਜਾਂ ਪੰਜਾਬ ਦੇ ਵਿੱਚ ਰਹਿੰਦੇ, ਉਹਨਾਂ ਨੂੰ ਸਾਰਿਆਂ ਨੂੰ ਤਕਰੀਬਨ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈਗੀ। ਅਤੇ ਬਾਕੀ ਜਿੰਨਾ ਕੁ ਯੋਗਦਾਨ ਪੈਂਦਾ ਸਾਰੇ ਪਾਓ, ਅਤੇ ਸਭ ਨੂੰ ਬੇਨਤੀ ਹੈਗੀ। ਅਤੇ ਇੱਥੋਂ ਪਤਾ ਲੱਗਿਆ ਆਪਾਂ ਨੂੰ ਵੀ ਜੋ ਲਹਿੰਦਾ ਪੰਜਾਬ ਆ, ਆਪਣੇ ਪਾਕਿਸਤਾਨ ਵਾਲਾ ਪੰਜਾਬ ਆ, ਉਹ ਵੀ ਆਪਣੇ ਵੀਰਾਂ ਨੇ ਲਾ ਲਓ ਵੀ ਉੱਥੋਂ ਦੇ ਜੋ ਗੇਟ ਨੇਗੇ ਪਾਣੀ ਉੱਧਰ ਨੂੰ ਜਾਣ ਵਾਸਤੇ ਖੋਲ੍ਹ ਦਿੱਤੇ ਹਨ। ਦੇਖੋ ਅਸਲ ਵਿੱਚ ਬੇਸ਼ੱਕ ਕੋਈ ਕਿਤੇ ਵੀ ਰਹਿੰਦਾ, ਰਿਸ਼ਤਾ ਆਪਣਾ ਇਨਸਾਨੀਅਤ ਦਾ ਹੋਣਾ ਚਾਹੀਦਾ, ਕਿਸੇ ਦੇਸ਼ ਦਾ ਜਾਂ ਕਿਸੇ ਵੰਡ ਦਾ ਨਹੀਂ ਹੋਣਾ ਚਾਹੀਦਾ ਗਾ। ਤਕਰੀਬਨ ਹਰ ਇਨਸਾਨ ਨੂੰ ਇਹ ਚੀਜ਼ ਸਿੱਖ ਲੈਣੀ ਚਾਹੀਦੀ ਆ ਵੀ ਲੋੜ ਪੈਣ 'ਤੇ ਦੇਖੋ ਇੱਕ ਦੂਜੇ ਦੇ ਜਦੋਂ ਨਾਲ ਖੜ੍ਹਦੇ ਆ ਨਾ, ਇਸੇ ਨੂੰ ਵਾਹਿ ਪਰਮਾਤਮਾ ਕਹਿੰਦੇ ਨੇ, ਕਿਉਂਕਿ ਇਨਸਾਨਾਂ ਦੇ ਵਿੱਚ ਹੀ ਰੱਬ ਵਸਦਾ ਗਾ। ਹੁਣ ਤਕਰੀਬਨ ਲਾ ਲਓ ਵੀ ਆਪਣੇ ਪੰਜਾਬ ਦਾ ਬਹੁਤ ਜ਼ਿਆਦਾ ਹਿੱਸਾ ਡੈਮੇਜ ਹੋ ਗਿਆ, ਮੰਨ ਲਓ ਨੁਕਸਾਨ ਹੋ ਗਿਆ। ਇਹ ਆਪਾਂ ਸਾਰੇ ਰਲ ਮਿਲ ਕੇ ਇਹਨੂੰ ਦੁਬਾਰਾ ਸਿੱਧਾ ਕਰਾਂਗੇ ਰਾਹ ਨੂੰ, ਅਤੇ ਸਾਰੇ ਸਪੋਰਟ ਕਰਿਓ, ਸਾਰੇ ਹੀ ਕਹਿਣ ਦਾ ਮਤਲਬ ਇੱਕ ਦੂਜੇ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।